ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਗੱਡੀ ਲੈ ਕੇ ਸਰਹੰਦ, ਸੰਗਤਾਂ ਵੀ ਬੈਠੀਆਂ ਨੇ ਗੱਡੀ ਦੇ ਵਿੱਚ। ਤੇ ਅੱਜ ਤੁਹਾਨੂੰ ਨਗਰ ਕੀਰਤਨ ਜਿਹੜਾ ਆਪਣੇ ਪਿੰਡਾਂ ਦਾ, ਅੱਜ ਮੰਨ ਲਓ ਲਾਸਟ ਨਗਰ ਕੀਰਤਨ ਜਿਹੜਾ ਨਿਕਲਣਾ, ਆਪਣੇ ਪਿੰਡ ਆ ਕੇ ਸਮਾਪਤੀ ਹੋਣੀ ਆ। ਇਹ ਟੋਡਰਮਲ ਜੀ ਦੇ ਨਕਸ਼ੇ ਕਦਮ ਤੇ ਆਊਗਾ। ਜਿਸ ਤਰ੍ਹਾਂ ਟੋਡਰਮਲ ਜੀ ਆਪਣੇ ਮੰਨ ਲਓ ਪਿੰਡ ਪਹੁੰਚੇ ਸੀ, ਉਸ ਤਰ੍ਹਾਂ ਹੀ ਗੱਡੀਆਂ ਆਪਣੀ ਪਾਲਕੀ ਸਾਹਿਬ ਮਹਾਰਾਜ ਦੀ ਬੀੜ ਲੈ ਕੇ ਆਵਾਂਗੇ ਤੇ ਉਸ ਤਰ੍ਹਾਂ ਹੀ ਮੰਨ ਲਓ ਹਰੇਕ ਪਿੰਡ ਵਿੱਚ ਦੀ ਨਿਕਲਦਾ ਹੋਊਗਾ। ਤੇ ਆਪਾਂ ਵੀ ਆਪਣਾ ਟਰੱਕ ਲੈ ਕੇ ਚੱਲੇ ਆ। ਦੇਖ ਸਕਦੇ ਹੋ, ਪੰਪ ਤੇ ਪਵਾ ਰਹੇ ਸੀ ਡੀਜ਼ਲ। ਕੁਦਰਤੀ ਡੀਜ਼ਲ ਵੀ ਆਇਆ ਘੱਟ ਸੀ, ਕਿਉਂ ਖੜੀ ਨੂੰ ਕਾਫੀ ਦਿਨ ਹੋ ਗਏ ਸੀ, ਧਿਆਨ ਮਾਰਿਆ ਨਹੀਂ। ਤੇ ਹੁਣ ਪਵਾ ਰਹੇ ਆਪਾਂ ਡੀਜ਼ਲ ਗੱਡੀ 'ਚ। ਬਾਕੀ ਤੁਹਾਨੂੰ ਸਰਹੰਦ ਜਾ ਕੇ ਜ਼ਰੂਰ ਦਰਸ਼ਨ ਕਰਾਵਾਂਗੇ ਮਹਾਰਾਜ ਦੇ। ਤੇ ਬਾਕੀ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਲਓ ਜੀ, ਅਸੀਂ ਪਹੁੰਚ ਗਏ ਫਤਿਹਗੜ੍ਹ ਸਾਹਿਬ ਤੇ ਇਹ ਪਾਲਕੀ ਆਪਣੇ ਪਿੰਡ ਨੂੰ ਜਾਊਗੀ ਸਿੱਧਾ ਗੁਰਦੁਆਰਾ ਮੰਜੀ ਸਾਹਿਬ। ਤੇ ਆਹ ਤੁਸੀਂ ਦੇਖ ਸਕਦੇ ਹੋ ਜੋਤੀ ਸਰੂਪ ਤੋਂ ਪਿੰਡ ਅਲਵਰਖ ਸੰਗਤ। ਤੇ ਉਹ ਆਪਣਾ ਖੜ ਗਿਆ ਸੀ ਟਰੱਕ, ਉੱਥੇ ਲਾਤੀ ਸੀ ਆਪਣੇ ਵਾਲੀ ਗੱਡੀ ਵੀ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਲਓ ਜੀ ਮਿੱਤਰੋ, ਦੇਖ ਸਕਦੇ ਹੋ ਧੰਨ ਧੰਨ।
ਜੀਓ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਤਪਾ ਦਰਾਜ ਮੋਹਾਲੀ ਵਾਲੇ ਮਹਾਂਪੁਰਸ਼ਾਂ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਤਸ਼ਾਹ ਗੁਰਦੁਆਰਾ ਜੋਤੀ ਸਰੂਪ ਤੋਂ ਮਹਾਨ ਨਗਰ ਕੀਰਤਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੀ ਛਤਰ ਛਾਇਆ ਹੇਠ ਪੰਜ
ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ ਤਉ ਬਲਿਹਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਟਰੱਕ ਵਾਲੇ ਵੀਰ ਨੂੰ ਰੋਕ ਲਓ ਬਾਈ।
ਹਾਂਜੀ, ਜਿਨ ਕਲ ਰਾਖੀ ਮੇਰੀ ਸਤਿਗੁਰ ਨਾਨਕ।
ਦੇਖ ਸਕਦੇ ਹੋ, ਚੱਲ ਰਿਹਾ ਸੀ ਨਗਰ ਕੀਰਤਨ ਆਪਣਾ ਤੇ ਆਪਣਾ ਟਰੱਕ। ਦੇਖ ਸਕਦੇ ਹੋ ਵੀਰੇ, ਜਾਮ। ਤੋਰ ਦੇ ਪੰਮਾ। ਤੋਰ ਲਈ ਬਾਬਾ ਜੀ। ਬਾਬਾ ਜੀ, ਜਿਹੜਾ ਨਗਰ ਕੀਰਤਨ
ਹਾਂਜੀ।
ਲਓ ਜੀ, ਅਸੀਂ ਪਹੁੰਚ ਗਏ ਹਾਂ ਦੂਏ ਪੜਾਅ ਤੇ। ਤੇ ਦੇਖ ਸਕਦੇ ਹੋ ਤੁਸੀਂ ਕਿੱਦਾਂ ਲਾਈਨਾਂ ਲੱਗੀਆਂ ਨੇ। ਤੇ ਬਾਕੀ ਮਹਾਰਾਜ ਦੀ ਸਵਾਰੀ ਸਭ ਤੋਂ ਅੱਗੇ ਆ, ਉਹ ਤੁਸੀਂ ਦੇਖ ਸਕਦੇ ਹੋ। ਉਹ ਬੋਰਡ ਜਿੱਥੇ ਬੋਰਡ ਲੱਗ ਰਿਹਾ। ਲਓ ਜੀ, ਆਪਾਂ ਪਹੁੰਚਣ ਵਾਲੇ ਆ ਮਹਾਰਾਜ ਦੀ ਬੀੜ ਪਾਲਕੀ ਸਾਹਿਬ। ਤੇ ਆਪਾਂ ਹੋ ਗਏ ਐਂਟਰ, ਦੇਖ ਸਕਦੇ ਹੋ ਤੁਸੀਂ। ਤੇ ਪਿੱਛੇ ਵੀ ਲਾਈਨ ਲੰਬੀ ਦੇਖ ਸਕਦੇ ਆ, ਉਹ ਆਪਣੀ ਗੱਡੀ ਤੁਹਾਨੂੰ ਦਿਖ ਰਹੀ ਹੋਊਗੀ। ਵਿੱਚ ਲੋਕ ਇੱਦਾਂ ਦੇ ਨੇ ਵੀ ਲਾਈਨ ਤੋੜ ਕੇ ਜਾਮ ਲਵਾਉਣ ਦੀ ਪਤਾ ਨਹੀਂ ਕੀ ਆਦਤ ਮਾੜੀ ਹੈ ਵਿੱਚ ਲੋਕਾਂ ਨੂੰ, ਰੇਸਾਂ ਲਾਉਂਦੇ ਨੇ। ਤੇ ਆ ਤੁਸੀਂ ਦੇਖ ਸਕਦੇ ਹੋ ਮਹਾਰਾਜ ਦੀ ਬੀੜ ਕੋਲੇ ਆਪਾਂ ਪਹੁੰਚ ਚੁੱਕੇ ਹਾਂ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਇਸ ਜੋ ਨਗਰ ਦੇ ਪ੍ਰਬੰਧਕ ਨੇ, ਸੇਵਾਦਾਰ, ਸਾਰਿਆਂ ਦਾ ਧੰਨਵਾਦ ਭਾਈ।
ਆਹ ਦੇਖ ਸਕਦੇ ਹੋ ਮਹਾਰਾਜ ਦੀ ਪਾਲਕੀ। ਤੇ ਤੁਹਾਨੂੰ ਫਰੰਟ ਤੋਂ ਵੀ ਦਿਖਾ ਦਿੰਦੇ ਆ।
ਭਾਈ ਸਾਹਿਬ ਭਾਈ ਪ੍ਰਧਾਨ ਗੁਰਦਿੱਤ ਸਿੰਘ ਜੀ ਦੇ ਨਾਲ ਸੰਗਤਾਂ ਨੂੰ ਲੈ ਕੇ ਆਏ ਸੰਤ ਬਾਬਾ ਰਣਜੀਤ ਸਿੰਘ ਜੀ ਤਪਾ ਰਾਜ ਮੋਹਾਲੀ ਵਾਲਿਆਂ ਵੱਲੋਂ ਇਹ ਸਾਰਾ ਜੋ ਨਗਰ ਕੀਰਤਨ
ਤੇ ਆਹ ਦੇਖ ਸਕਦੇ ਹੋ ਤੁਸੀਂ ਮਹਾਰਾਜ ਦੀ ਪਾਲਕੀ ਸਾਹਿਬ। ਤੇ ਆਪਾਂ ਪਹਿਲਾ ਦੂਸਰਾ ਪੜਾਅ ਆ, ਆਪ ਬੋਰਡ ਤੇ ਦੇਖ ਸਕਦੇ ਹੋ ਪਿੰਡ ਦਾ ਨਾਮ ਸੋਢੀ।
ਆਰੰਭ ਹੋਇਆ ਕਿੱਥੋਂ?
ਤੇ ਹੁਣ ਚੱਲਣ ਦੀ ਤਿਆਰੀ ਹੋ ਗਈ, ਅਲਾਰਮ ਵੱਜ ਗਿਆ।
ਫਤਿਹਗੜ੍ਹ ਸਾਹਿਬ ਤੋਂ।
ਤੇ ਇੱਧਰ ਪੰਜ ਪਿਆਰੇ ਨੇ, ਦੇਖ ਸਕਦੇ ਹੋ ਤੁਸੀਂ।
ਜੋਤੀ ਜੋਤ ਗੁਰਦੁਆਰਾ ਸਾਹਿਬ,
ਤੇ ਉੱਧਰ ਵੀ ਪੰਜ ਪਿਆਰੇ।
ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਮੂਹਰੋਂ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਮਹਾਂਪੁਰਸ਼ਾਂ ਨੇ ਅਰਦਾਸ ਬੇਨਤੀ ਕੀਤੀ, ਕੀਰਤਨ ਸ਼ੁਰੂ ਹੋਇਆ।
ਬਾਕੀ ਹੁਣ ਤਿਆਰੀ ਆ ਚੱਲਣ ਦੀ,
ਮਹਾਰਾਜ ਨੇ ਕਿਰਪਾ ਕੀਤੀ, ਜੋਤੀ ਸਰੂਪ ਗੁਰਦੁਆਰੇ ਦੇ ਮੂਹਰੋਂ ਮਨਜ਼ੂਰ ਨਾ ਸੇਵਕਾਂ ਦੀ ਸੇਵਾ।
ਦਰਸ਼ਨ ਕਰ ਰਹੇ ਹੋ ਸਕਦੇ ਹੋ। ਤੇ ਮਹਾਰਾਜ ਦੀ ਪਾਲਕੀ ਸਾਹਿਬ ਚੱਲ ਪਈ। ਤੇ ਹੁਣ ਮੂਹਰੇ ਗੱਤਕਾ ਖੇਡ ਰਹੇ ਨੇ ਭਾਈ ਸਾਹਿਬ ਨਿਹੰਗ ਬਾਬੇ। ਤੇ ਆ ਆਪਣੀ ਲਾਈਨ ਚੱਲ ਪਈ। ਤੇ ਆਹ ਦੇਖ ਲਓ ਪਾਗਲ ਲੋਕ, ਪਾਗਲੇ ਕਹੂੰਗਾ ਜਿਹੜੇ ਕਿ ਬਸ ਇੱਕ ਦੂਜੇ ਤੋਂ ਮੂਹਰੇ ਕੱਢ ਲਈਏ, ਇੱਕ ਦੂਜੇ ਤੋਂ ਮੂਹਰੇ ਕੱਢ ਲਈਏ, ਐਦਾਂ ਦੀ ਇਹਨਾਂ ਦੀ ਉਹ ਆ। ਤੇ ਆਹ ਲਓ, ਉਹ ਤੋਂ ਮੂਹਰੇ ਕਰ ਲਓ।
ਆਓ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਾਨੂੰ ਸਾਰਿਆਂ ਨੂੰ ਇਕੱਠੇ ਕੀਤਾ।
ਲਓ ਜੀ, ਕਦੇ ਅੱਗੇ ਕਰ ਲਓ, ਕਦੇ ਮੂਹਰੇ ਕਰ ਲਓ।
ਗੁਰਮੁਖ ਪਿਆਰੋ, ਇੱਕ ਮੁੱਠ ਹੋ ਕੇ ਅਸੀਂ ਸੇਵਾਵਾਂ ਕਰਦੇ ਹਾਂ। ਇੱਥੇ ਦੀ ਸੰਗਤਾਂ ਦਾ ਧੰਨਵਾਦ ਮਹਾਂਪੁਰਸ਼ਾਂ ਵੱਲੋਂ, ਆਲੋ ਅਰਕ ਦੀ ਸੰਗਤ ਵੱਲੋਂ। ਆਓ ਜਿਨ੍ਹਾਂ ਨੇ ਪੰਜਾਂ ਪਿਆਰਿਆਂ ਦਾ ਸਤਿਕਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਧਾਰਨਾ ਕੀਤਾ। ਗੁਰੂ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਤਾਰਿਆ, ਸਾਰੇ ਇਕੱਠੇ ਹੋਏ।
ਦੇਖ ਸਕਦੇ ਹੋ ਚੱਲ ਪਈ ਆਪਣੀ।
ਉੱਥੋਂ ਫਿਰ ਗੁਰਮੁਖ ਪਿਆਰੇ ਚਾਲੇ ਪਾਏ ਕਿੱਥੇ ਨੂੰ? ਉੱਥੋਂ ਚਾਲੇ ਪਾਏ ਗੁਰਮੁਖ ਪਿਆਰੇ ਮਹਾਰਾਸ਼ਟਰ ਦੇ ਵਿੱਚ, ਜਿਹਨੂੰ ਆਪਾਂ ਅੱਜ ਪਟਨਾ ਸਾਹਿਬ ਕਹਿੰਦੇ ਹਾਂ।
ਤੇ ਪਾਲਕੀ ਸਾਹਿਬ ਚੱਲ ਪਈ।
ਮਹਾਰਾਸ਼ਟਰ।
ਤੇ ਆਪਣਾ ਟਰਾਲਾ ਵੀ ਆ ਰਿਹਾ। ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਲੱਗ ਰਿਹਾ ਜਾਮ ਆ, ਤੇ ਚੈੱਕ ਕਰਾ ਦਿੰਦੇ ਆ, ਦੇਖ ਸਕਦੇ ਹੋ ਪੂਰਾ ਜਾਮ। ਤੇ ਆਪਾਂ ਪਹੁੰਚ ਚੁੱਕੇ ਹਾਂ ਨਾਭੇ। ਨਾਭੇ ਆਪਾਂ ਐਂਟਰ ਹੋਣ ਵਾਲੇ ਆ ਤੇ ਸਾਰੀ ਰਹਿ ਗਿਆ 3-4 ਕਿਲੋਮੀਟਰ, ਉਸ ਤੋਂ ਬਾਅਦ ਆਪਾਂ ਨਾਭੇ ਦੇ ਵਿੱਚ ਹੋ ਜਾਣਾ ਐਂਟਰ। ਤੇ ਬਾਕੀ ਨਾਭੇ ਐਂਟਰ ਹੋ ਕੇ ਤੁਹਾਨੂੰ ਪਾਲਕੀ ਸਾਹਿਬ ਦੇ ਦੁਬਾਰਾ ਫੇਰ ਦਰਸ਼ਨ ਕਰਵਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਮਿੱਤਰੋ, ਆਏ ਦੇਖ ਸਕਦੇ ਹੋ ਤੁਸੀਂ ਆਪਾਂ ਪਹੁੰਚ ਗਏ ਸੀ ਨਾਭੇ, ਤੇ ਇਹ ਨਾਭੇ ਆਪਣਾ ਮੰਨ ਲਓ ਰੋਟੀ ਵਾਲੇ ਪੁਲਾਂ ਤੇ ਪਹੁੰਚ ਗਏ ਆਪਾਂ। ਤੇ ਤੁਸੀਂ ਦੇਖ ਸਕਦੇ ਹੋ, ਦੇਖੀ ਓਏ, ਦੇਖ ਸਕਦੇ ਹੋ ਜਾਮ। ਤੇ ਉਹ ਉੱਥੇ ਆਪਣੇ ਪੜਾਅ ਲੱਗ ਗਿਆ ਤੇ 10-15 ਮਿੰਟ ਦੀ ਬ੍ਰੇਕ ਆ, ਤੇ ਉਸ ਤੋਂ ਬਾਅਦ ਚੱਲਣਗੇ। ਤੇ ਇਹ ਜਿਹੜੀ ਟ੍ਰੈਫਿਕ ਦੇਖ ਸਕਦੇ ਹੋ ਵੀ ਕਿੱਦਾਂ ਜਾਮ ਹੋਈ ਪਈ ਆ। ਤੇ ਬਾਕੀ ਪਾਲਕੀ ਸਾਹਿਬ ਗਾਹਾਂ, ਤੇ ਮੇਰੀ ਡਿਊਟੀ ਲੱਗ ਗਈ ਸੀ ਗੱਡੀ ਚਲਾਉਣ ਦੀ, ਤਾਂ ਉਹਦੇ ਕਰਕੇ ਮੈਂ ਚਲਾ ਰਹੀ ਆਪਣਾ ਟਰੱਕ। ਤੇ ਜਿੱਥੇ ਵੀ ਛੋਟਾ ਭਾਈ ਆ ਲੱਗੂ ਚਲਾਉਣ, ਤਾਂ ਫਿਰ ਆਪਾਂ ਪਾਲਕੀ ਸਾਹਿਬ ਦੇ ਦੁਬਾਰਾ ਦਰਸ਼ਨ ਕਰਨ ਜਾਵਾਂਗੇ। ਲਓ ਜੀ, ਆਪਾਂ ਪਹੁੰਚ ਗਏ ਨਾਭੇ। ਮੰਨ ਲਓ ਨਾਭੇ ਆਪਾਂ ਪਹੁੰਚ ਤਾਂ ਗਏ। ਤੇ ਲਓ ਜੀ ਮਿੱਤਰੋ, ਆਪਾਂ ਸ਼ਹਿਰ ਦੇ ਵਿੱਚ ਐਂਟਰ ਹੋ ਗਏ, ਬਸ ਰਹਿ ਗਿਆ ਥੋੜ੍ਹਾ ਜਿਹਾ ਕਿਲੋਮੀਟਰ ਸ਼ਹਿਰ, ਜਿੱਥੇ ਫੇਰ ਦੁਬਾਰਾ ਰੁਕਣਗੀਆਂ। ਲਓ ਜੀ, ਕਰੋ ਦਰਸ਼ਨ ਪੰਜ ਪਿਆਰਿਆਂ ਦੇ। ਪਹੁੰਚ ਗਏ ਆਪਣਾ ਇਹ ਨਾਭੇ। ਆਪਾਂ ਜਿੱਥੇ ਸ਼ਹਿਰ 'ਚ ਐਂਟਰ ਹੁੰਦੇ ਹਾਂ ਤੇ ਸਿੱਧਾ ਬਾਈਪਾਸ ਤੇ ਉੱਧਰ ਆ ਰਹੀ ਹੈ ਪਾਲਕੀ ਸਾਹਿਬ ਮਹਾਰਾਜ ਦੀ। ਕਰੋ ਦਰਸ਼ਨ ਵਾਹਿਗੁਰੂ। ਤੇ ਆ ਪੰਜ ਪਿਆਰੇ ਤੇ ਉਹ ਅੱਗੇ ਵੀ ਜਾ ਰਹੇ ਨੇ, ਚੈੱਕ ਕਰ ਸਕਦੇ ਹੋ ਤੁਸੀਂ, ਲੋਕ ਦਰਸ਼ਨ ਕਰ ਰਹੇ ਨੇ, ਮੱਥਾ ਟੇਕ ਰਹੇ ਨੇ। ਤੇ ਆਪਾਂ ਵੀ ਆਪਣੇ ਟਰੱਕ ਇੱਧਰ ਸਾਈਡ ਤੇ ਲਾਤੇ ਸੀ, ਤਾਂ ਕਰਕੇ ਵੀ ਆਪਾਂ ਅੰਦਰ ਦੀ ਆ ਗਏ ਸੀ ਨਾ, ਭੁਲੇਖਾ ਲੱਗ ਗਿਆ ਸੀ ਵੀ ਕਦੇ ਅੰਦਰ ਦੀ ਮਹਾਰਾਜ ਦੀ ਪਾਲਕੀ ਬੜਾ ਅੰਦਰ ਦੀ ਆਉਂਦੀ ਸੀ ਨਾ, ਤਾਂ ਸਾਨੂੰ ਭੁਲੇਖਾ ਲੱਗ ਗਿਆ ਸੀ, ਤਾਂ ਉਹਦੇ ਕਰਕੇ ਅਸੀਂ ਮੂਹਰੇ ਆ ਕੇ ਨਿਕਲ ਕੇ ਸਾਈਡ ਤੇ ਲਾਤੀਆਂ ਗੱਡੀਆਂ। ਤੇ ਬਾਕੀ ਕਰ ਲਓ ਦਰਸ਼ਨ ਮਹਾਰਾਜ ਜੀ ਦੇ। ਲਓ ਜੀ ਬਾਬਾ ਜੀ, ਚੱਲ ਪਏ ਆਪਾਂ ਇੱਥੋਂ। ਪਾਲਕੀ ਸਾਹਿਬ ਉਹ ਅੱਗੇ ਚਲੀ ਗਈ ਤੇ ਆਪਾਂ ਆਪਣੀ ਗੱਡੀ ਲੈ ਕੇ ਜਾ ਰਹੇ ਹਾਂ ਬਾਬਾ ਜੀ ਦੇ ਨਾਲ। ਬਸ ਹੁਣ ਨਾਲ ਹੀ ਆਪਣੀ ਗੱਡੀ ਵੀ, ਜ਼ਿਆਦਾ ਫਰਕ ਨਾਲ ਨਹੀਂ ਹੈਗੀ। ਤੇ ਬਾਕੀ ਵਾਹਿਗੁਰੂ, ਮਿਲਦੇ ਆ ਤੁਹਾਨੂੰ ਗਾਹਾਂ ਕਿਸੇ ਪੜਾਅ ਤੇ।